ਜੋ ਸੀਐਮ ਸਾਹਿਬ ਦਾ ਦਾ 0 ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ ਕ੍ਰਾਈਮ ਤੇ ਯੁੱਧ ਨਸ਼ਾ ਵਿਰੋਧ ਉਹਦੇ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬੰਦ ਕੀਤੇ ਗਏ ਨੇ ਔਰ ਇਹ ਚ ਪੰਜ ਸਫਿਸਟੀਕੇਟਿਡ ਵੈਪਨ ਨੇ ਜਿਹਦੇ ਤੇਨੇ ਬਲੌਕ ਨੇ 9mm ਦੇ ਦੋ ਚਾਈਨੈਸ ਮੇਡ 0.30 ਬੋਰ ਦੇ ਪਿਸਟਲ ਨੇ ਦੇ ਨਾਲ ਕਾਟਰੀਜਿਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਔਰ 9 ਲੱਖ 70 ਹਜ਼ਾਰ ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਉਹ ਰਿਕਵਰ ਕੀਤੀ ਗਈ ਹੈ। ਇਹ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ। ਜਿਹੜਾ ਨਾਰਕੋ ਅ ਅੰਦਦਾਜ਼ਾ ਨੈਟਵਰਕ ਹੈ ਮਾਡੂਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ। ਮਲੇਸ਼ੀਆ ਤੋਂ ਆ ਕੇ ਇਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਹੈ ਤੁਨੋਂ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨਸ ਦੇ ਉੱਤੇ ਇਹਨਾਂ ਨੇ ਪਨਸਾਈਨਮੈਂਟ ਇਥੇ ਰੀਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਪਲਮੇਰੀ ਪੁੱਛ ਗਈ ਤੋਂ ਕੋਈ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਜ਼ਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਅੰਗੇ ਹੀ ਬੜੇ ਸੈਵਿਸਟਿਕੇਟਡ ਵੈਪਨ ਨੇ और ये जसप्रीत चौहान है एलियस कालू ये आप देखिए बरनाले का रहने वाला है डिस्ट्रिक्ट बरनला मालवा रीजन का हो गया छब्बीस साल का है अनइम्पलॉयड है हरप्रीत एलियस हैप्पी ए फतेहगढ़ है, चूड़िया बटाला डिस्ट्रिक रहने वाला है बी एम एस दिग्री की डॉक्टरी का जोल लैवल तक काम करता है आयुर्वैदिक तेजबीर एलियेजी ए हरीके का है तरन तारण का ਇਹ ਜਿੰਮੇਵਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਤਿਹਗੜ੍ਹ ਚੋੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈ ਪਾਰਟੀ ਲੈਡ ਬਾਈ ਇੰਸਪੈਕਟਰ ਮੋਹਨਦੀਪ ਸਿੰਘ ਜਿਨ੍ਹਾਂ ਦੇ ਸੁਪਰਵੀਜ਼ਨ ਯਾਦਵੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵੀਜ਼ਨ ਡੀਸੀਪੀ ਇਨਵੈਸਟੀਗੇਸ਼ਨ ਨਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹ ਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਜਿਹੜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਹੈ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਇਸ ਤੋਂ ਇਲਾਵਾ ਇੱਕ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ ਨੌਂ ਛੇ ਬੰਦੇ ਇਹਦੇ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਇਹ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਏਰੀਅਸ ਗੱਬੂ ਇਹ ਰਤੋ ਖਾਲਸਾ ਰਹਿਣਾ ਪਹਿਲਾਂ ਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮ ਦਾ ਐਨਡੀਪੀਐਸ ਰਾਈਟ ਝਗੜੇ ਦੇ ਤੇ ਚੋਰੀ ਦੇ ਇਹਦੀ ਪੁਛੇ ਚੋ ਕੇ ਗੱਲ ਚੱਲੀ ਕਿ ਜਿਹੜੇ ਕੁਝ ਡਰਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇੱਕ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਡੇ ਅਰੈਸਟ ਹੋਈ ਇਸ ਕੇਸ ਉਸ ਤੋਂ ਬਾਅਦ ਜੋਬਨਪ੍ਰੀ ਤੇਲਿਅਸ ਜੋਬਨ ਇਹ ਆਪਣੇ ਜੜਿਆਲਾ ਗੁਰੂ ਦੇ ਏਰੀਆ ਦੇ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮਹੱਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮਹੱਲੀ ਹੁੰਦਾ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਬਲਾਰ ਦਾ ਰਹਿਣ ਵਾਲਾ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਤ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਇਹ ਫਰਦੀਪ ਕਿੰਟੂ ਇਹ ਵੀ ਬੰਗਲੌਰ ਕਰਨਾਟਕਾ ਦਾ ਰਹਿਣ ਵਾਲਾ ਇਹ ਵੀ ਜਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਹੈ ਦਿੱਲੀ ਬੇਸ ਨੇ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣੇ ਹਨ ਤਾਂ 9 ਲੱਖ 7000 ਤੇ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿੰਦੇ ਹਾਂ ਗ੍ਰਾਮਦੋਈ ਔਰ ਇਹ ਨਾਲ ਇਹਦਾ ਆ ਰਿਹਾ ਉਹ ਦੁਬਈ ਚ ਜੁੜੇ ਹੋਏ ਆ। ਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਹਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਹੈਗਾ ਡਰ ਟ੍ਰੇਡ ਹੈਗਾ। ਸੋ ਇਹਦੇ ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਲੀ ਬੁਆਰਕ ਪਾ ਦਿੰਦਾ। ਫਤਿ ਇਹ ਬੜਾ ਬੜਾ ਅਗਰੰਗ ਵਪਾਰੀ ਤੇ ਨਾ ਦੇ ਚਾਹ। ਤੇ ਉਹ ਅਗਰੰਗ ਵਪਾਰੀ ਦੀ ਗੱਲ ਤਾਂ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ। ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨੇ ਹੁੰਦਾ ਤਾਂ ਨੇਚਰਲੀ ਉਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਕਟ ਵਧੀਆ ਤੇ ਨਾਲੇ ਨੈਟਵਰਕ ਚੱਲੀ ਜਾਂਦਾ ਤੁਸੀਂ ਦੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਆ 'ਚ ਇੱਥੇ ਸੌਨਰ ਨਾਲ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ ਸੋ ਉਹ ਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਜ਼ 올 ਬਿਕੋਜ਼ ਆਫ ਲਸਟ ਫਾਰ ਮਨੀ ਸਰ ਪੈਸਾ ਡਰਗ ਮੰਨ ਕੇ ਹਾਂਜੀ ਹਾਂਜੀ ਬਿਲਕੁਲ 100% ਹੋਈ ਟਾਈਮ ਆਪਾਂ ਇਦੇ ਵਿੱਚ ਐਨਡੀਪੀਐਸ ਐਕਟ ਵੀ ਆ ਨਾਲ ਆਇਆ ਤੇ ਹਵਾਲੇ ਵਿੱਚ ਵੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਉਹ ਬੰਗਲੌਰ ਤੋਂ ਬਾਪੇ ਸੀ ਪੱਛੇ ਪਰ ਨਹੀਂ ਦਿੱਲੀ ਬੇਸ ਵੀ ਨਹੀਂ ਜੀ। ਬਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ ਆ। ਜਿਹੜਾ ਮਲੇਸ਼ੀਆ ਦੇ ਨਾਲ ਤਾਲੁਕ ਪਿਆ ਉਹ ਕਿਵੇਂ ਉਹ ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਕਿ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨੂੰ ਰਸਤਾ ਰੱਖਿਆ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਪੰਜਾਬ ਜਾਓਗੇ ਤਾਂ ਇਹਨਾਂ ਨੂੰ ਕੰਮ ਦੇਵਾਂਗੇ। ਔਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਕਨਸਾਈਨਮੈਂਟ ਦੇਖੀਏ ਇਹਦੇ ਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕਹਿਣ ਤੋਂ 1 ਕਿਲੋ ਹਿਰੋਇਨ ਨਾਲ ਤੇ ਨੇਚਰਲੀ ਲੋਕਲ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਈ ਬਾਕੀ ਅਸੀਂ ਇਹ ਲਿੰਕੇਜ ਜਿਹੜੇ ਆ ਉਹ ਸਾਰੇ ਅਪਰੂਵ ਕਰ ਰਹੇ। ਬਾਈ ਜੀ ਆ ਕੇ ਵਿਗੜਦੇ ਮੁੰਡੇ ਆ ਤਾਂ ਮਤਲਬ ਉਹਨੂੰ ਵਿਗਾੜ ਦਿੰਦੇ ਨੇ। ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਨੇ ਯਾਰ ਤੂੰ ਸਾਡੇ ਨਾਲ ਸਾਡੇ ਨਾਲ ਜੁੜੋ ਕਰ ਲਓ ਜਿੱਦਾਂ ਵੀ ਬੀ ਫਰੈਂਡ ਕਰ ਲਿਆ ਜਿਹਨੂੰ ਆਪਾਂ ਤਾਂ ਦੋਸਤੀ ਪਾ ਲਈ। ਉਸ ਤੋਂ ਬਾਅਦ ਉਹਨੂੰ ਯੂਜ਼ ਕਰਨ ਲੱਗੇ। ਅਗੋਂ ਪਹਿਲਾਂ ਪਰਚਾ ਮਿਲਾ ਦਿੰਦੇ। ਹੈ ਜੀ ਕੋਈ ਪਹਿਲਾ ਪਰਚਾ ਉਹਨਾਂ ਦਾ ਕੋਈ ਨਹੀਂ ਜੀ ਸਾਰਿਆਂ ਤੇ ਸਾਰੇ ਜੀ ਕਿੰਨੇ ਕੋਲ ਤੇ ਇਤਿਹਾਸ ਦੀ ਜਿਹੜੀ ਹੈ ਦੁਪੱਖ ਆਪਣੇ ਪੰਜਾਬ ਬਾਰਡਰ ਤੋਂ ਪਾਕਿਸਤਾਨ ਹਾਂਜੀ ਹਾਂਜੀ ਡਰੋਨ ਨਹੀਂ ਪਾਕਿਸਤਾਨ ਬਾਰਡਰ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਇਹ ਕੁਝ ਨਾ ਕੁਝ ਨੀਸੀ ਹੋ ਜਾਂਦੇ ਵਿੱਚ ਜ਼ਿਆਦਾਤਰ ਫਾਰਮਰ ਹੀ ਸੀਗੇ ਇਹੇ ਇੱਕੋ ਉਹਨਾਂ ਦੀ ਪ੍ਰੋਪਰਟੀ ਤਾਂ ਬੀਚ ਕਰਦੇ ਆ ਜਾਂ ਘਾਉਂਦੇ ਆ ਆ ਜਾਂਦੇ ਬਾਅਦ ਕੋਈ ਨਹੀਂ ਜਿਹੜੇ ਬੰਦੇ ਬਾਅਦ ਤੋਂ ਚਲਾ ਲੈ ਤੇ ਉਹਨਾਂ ਕੋਲ ਸਿਸਟਮ ਹੁੰਦਾ ਹੈ ਜੀ ਦੇਖੋ ਜੀ ਅੱਜ ਤਾਂ ਉਹਨਾਂ ਦੀ ਪ੍ਰੋਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਾਵਾਂਗੇ ਇਹਨੇ ਸਾਰੇ ਕੰਪਲੀਟ ਐਡਰੈਸ ਹੈਗੇ ਆ ਆਪਣੇ ਉਹ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿਹਦਾ ਹੁਣ ਸਾਡੇ ਨੇੜੇ ਦਾ ਬਰਨਾਲਾ ਦਾ ਉਹ ਤਾਂ ਵਿਦਨ ਪੰਜਾਬ ਉਹ ਕੰਫੀਡੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਆ ਜਾ ਤਰਨਤਾਰ ਨੂੰ ਬਟਾਲਾ ਆ ਲੈਣ ਨੂੰ ਰਿਕਵੈਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ट्रांजैक्शन ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਏਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਆਉਂਦਾ ਉਹ ਸਾਰੀਆਂ ਚੀਜ਼ਾਂ ਇਹ ਨਾਲ ਨਾਲ ਚੱਲਣਗੇ ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਇਹਦੇ ਵਿੱਚ ਸਰ ਜੀ ਮਾਸੀਗਾ ਇਸ ਵਾਰ 281 ਬੋਸ ਕੀ ਆ ਉਹ ਨੌਜਾਨੇ ਨੇ ਇਹ ਸਾਰੇ ਦੇ ਸਾਰੇ ਡਰਗ ਇਸ ਦੇ ਵਿੱਚ ਰੱਖੇ ਗਏ ਨੇ ਜਾਂ ਹਮਲੇ ਵਾਲੇ ਵਸਤੂ ਰੱਖੇ ਗਏ ਨੇ ਜਾਂ ਸਾਰੇ ਜੋ ਟੈਕਨੀਕਲੀ ਪਰਵਾਹ ਦੋ ਲਗ ਲੱਖ ਕੇਸ ਨੇ ਬਜਾਏ ਜਿਹੜੇ ਤਿੰਨ ਬੰਦੇ ਨੇ ਉਹਨਾਂ ਤੋਂ 1 ਕਿਲੋ ਹੀਰੋਇਨ ਪੰਜ ਸਫਿਸਟੀਕੇਟਿਡ ਵੈਪਨ ਮਿਲੇ ਹੈ ਜਿਹੜੇ ਇੱਕ ਬਰਨਾਲੇ ਦਾ ਇੱਕ ਫਤਿਹਪੁਰ ਟੂੜੀਆਂ ਦਾ ਖਰੀਕੇ ਦਾ ਜਿਹੜੇ ਮਲੇਸ਼ੀਆ ਰਿਟਰਨ ਨੇ ਪਾਕਿਸਤਾਨ ਲਿਗਨ ਉਹਨਾਂ ਦਾ 1 ਕਿਜੀ ਹੀਰੋਇਨ ਐਂਡੀਪੀਐਸਵੀ ਹੋ ਗਿਆ ਜੀ ਆਰਐਮਜ਼ ਐਕਟਨਲ ਹੋ ਗਿਆ ਨਾਲ ਸਵਗਿੰਗ ਬੈਗ ਐਕਟੀਵਿਟੀ ਇਹ ਵੱਖਰਾ ਜੀ ਤੇ ਜਿਹੜਾ ਦੂਜੇ 6 ਬੰਦੇ ਨੇ ਉਹ ਸਾਰੇ ਬੰਦੇ ਉਹਦੇ ਤੋਂ ਵੀ 150 ਗ੍ਰਾਮ ਆਪਨ ਮਲੀ ਮਲੀ ਹੈ ਤੇ ਉਹ ਐਂਡੀਪੀਐਸਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ ਚ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਕੇਸ اسلامਬਾਦ ਦਾ ਹੈ ਜਿਹੜਾ ਹਵਾਲਾ ਮਨੀ ਵਾਲਾ ਜੀ ਇਸ ਅਦਰ ਦਾ ਹੈਗਾ ਆਪਣੇ ਕਮਿਸ਼ਰ